ਕਰਕੇ ਮੈਂ ਗੇਟ ਛੋੜ ਗਈ ਸੀ।
ਠੀਕ ਹੈ।
ਤੇ ਤਿੰਨ ਮਹੀਨੇ ਮੇਰੇ ਕੋਲ ਮੁੜ ਕੇ ਨਹੀਂ ਆਏ।
ਠੀਕ ਹੈ।
ਹੁਣ ਇਹ ਆਇਆ ਤਾਂ ਸਿੱਧਾ ਮੋਟਰਸਾਈਕਲ ਮੁੰਡੇ ਨੂੰ ਦੱਬ ਲਿਆ, ਕਹਿੰਦੇ ਤੇਰੀ ਚਪੇੜਾ ਕਰਾਵਾਂਗੇ ਇਹਦੀ ਮੋਟਰਸਾਈਕਲ ਨੂੰ ਬੁਲਾ। ਮੈਂ ਘਰੇ ਸੁੱਤਾ ਪਿਆ ਸੀ, ਮੈਂ ਉੱਥੋਂ ਉੱਠ ਕੇ ਆਇਆ ਵਾਂ, ਦੇਖਿਆ ਫੜਿਆ ਮੁੰਡੇ ਨੂੰ, ਉੱਤੋਂ ਮੇਨ ਹੱਥ ਲੱਗੀ ਕਰਦੇ ਮੇਰੇ ਗਰਵਾਨ ਫੜਦੇ ਪਏ ਸੀ।
ਪੰਜ ਛੇ ਜਣੇ ਪੈ ਗਏ ਇਹਨੂੰ ਇਕੱਲੇ ਨੂੰ
ਪਹਿਲਾਂ ਚਾਰ ਪੰਜ ਜਣੇ ਹੈਗੇ ਆ ਇਹ।
ਨਹੀਂ, ਇਹ ਆਏ ਕਿੱਥੋਂ ਆ ਪਹਿਲਾਂ?
ਇਹ ਐਲਐਨਟੀ ਵਾਲੇ ਐਲਐਨਟੀ ਬੈਂਕ ਤੋਂ ਆਏ ਆ
ਕਿਹੜੀ ਰਿਕਵਰੀ ਕਿਹੜੀ ਰਿਕਵਰੀ ਤੋਂ ਹੈ
ਕਿਹੜੀ ਜਗ੍ਹਾ ਤੁਹਾਨੂੰ ਉਹਨਾਂ ਨੇ ਆਈਡੀ ਕਾਰਡ ਵਗੈਰਾ ਦਿਖਾਇਆ ਕੁਛ
ਐਲਐਨਟੀ ਬੈਂਕ ਤੋਂ ਆਏ ਆ ਇਹ। ਕੁਛ ਨਹੀਂ ਦਿਖਾਇਆ ਬਦਮਾਸ਼ੀ ਕਰਦੇ ਪਏ ਆ।
ਕੁਛ ਨਹੀਂ ਦਿਖਾਇਆ ਚਾਰ ਪੰਜ ਬੰਦੇ ਪੈ ਗਏ ਕਹਿੰਦੇ ਆਪਣਾ ਆਪਣਾ ਮੋਟਰਸਾਈਕਲ ਦੀ ਚਾਬੀ ਕੱਢ ਲਈ ਜਾਂਦੇ ਤੇ ਚਾਰ ਪੰਜ ਜਣੇ ਪੈਣਗੇ, ਬਦਮਾਸ਼ ਆ ਕਹਿੰਦੇ।
ਚੌਂਕ ਜਾ ਕੇ ਭਾਜੀ ਮੋਟਰਸਾਈਕਲ ਦੀ ਚਾਬੀ ਕੱਢ ਲਈ ਉੱਪਰੋਂ ਕਹਿੰਦੇ ਚੱਲ ਮੋਟਰਸਾਈਕਲ ਦੇ
ਅਸੀਂ ਖੜੇ ਸੀ ਬਚਾ ਕੰਪਨੀ ਤੋਂ ਆਏ ਹੋ, ਕਿੱਥੇ ਤੁਹਾਨੂੰ ਦਿਖਾਓ ਕਹਿੰਦੇ ਆਪਣਾ ਕਾਰ ਦਿਖਾਓ ਆਪਣਾ ਜੋ ਵੀ ਆ ਕਹਿੰਦੇ।
ਚਾਰ ਪੰਜ ਬੰਦੇ।
ਕੀ ਹੈ ਇਹ ਕੁੱਟਦੇ ਪਏ ਜਿਹੜੇ ਤੁਹਾਨੂੰ?
ਕਿਹੜੇ ਬੈਂਕ ਤੋਂ ਆਏ ਹੋ ਤੁਸੀਂ
ਕਿਹੜੇ ਬੈਂਕ ਤੋਂ ਵੀਰੇ? ਜਿਹੜੇ ਤੁਸੀਂ
ਹੈਲੋ ਕਿਹੜੇ ਬੈਂਕ ਤੋਂ ਆਏ ਹੋ ਸਰ ਤੁਸੀਂ?
ਇੱਧਰ ਭਾਜੀ ਜਵਾਬ ਦਿਓ।
ਇਹ ਭਾਜੀ, ਕਿਹੜੇ ਬੈਂਕ ਤੋਂ ਆਏ ਹੋ
ਜਿਹੜੇ ਕਿਹੜੇ ਰਿਕਵਰੀ ਤੋਂ ਭਾਜੀ? ਕਿਹੜੀ ਰਿਕਵਰੀ ਆ ਭਾਜੀ ਤੁਹਾਡੀ? ਜਿਹੜੇ ਤੁਸੀਂ ਪੰਜ ਸੱਤ ਬੰਦੇ ਪੈ ਰਹੇ ਸੀ।
ਸਰ, ਕਿਹੜੇ ਬੈਂਕ ਤੋਂ ਰਿਕਵਰੀ ਵਾਸਤੇ ਆਏ ਹੋ ਤੁਸੀਂ?
ਸਰ ਐਲਐਨਟੀ ਫਾਈਨਾਂਸ ਤੋਂ ਆਇਆ।
ਹਾਂਜੀ।
ਹਾਂ ਕੀ ਨਾਂ ਕੀ ਤੁਹਾਡਾ?
ਕੀ ਨਾਮ ਆ ਭਾਜੀ ਆਪਣਾ?
ਸਰਬਵੀਰ
ਸਰ, ਕੀ ਹੋਇਆ ਕੀ ਹੈ?
ਹੋਇਆ ਕੀ?
ਸਰ, ਕੁਛ ਨਹੀਂ, ਇਹਨਾਂ ਨੇ ਇਦਾਂ ਅਸੀਂ ਕਿਸ਼ਤ ਵਾਸਤੇ ਗੱਲ ਕਰ ਰਹੇ ਸੀ, ਇਹਨਾਂ ਨੇ ਇਦਾਂ ਮਾਰਨਾ ਸ਼ੁਰੂ ਕਰ
ਠੀਕ ਹੈ। ਹਾਂਜੀ। ਬੋਲੋ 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 ਦੱਸੋ।
ਸਰ ਕਿੰਨੇ ਆਣੇ ਸੀ ਤੁਸੀਂ ਕਿੰਨੇ ਆਣੇ ਸੀਗੇ ਰਿਕਵਰੀ ਕਰਨ ਨੂੰ ਆਏ ਸੀ ਐਦਾਂ ਤੁਸੀਂ ਕਿਸੇ ਦੀ ਬਾਈਕ ਦੀ ਚਾਬੀ ਕੱਢ ਸਕਦੇ ਹੋ ਸਰ ਹਾਂਜੀ।
ਸਰ ਚਾਬੀ ਨਹੀਂ ਕੱਢੀ ਸਰ ਸਿਰਫ ਗੱਲ ਕਰ ਰਹੇ ਸੀ।
ਹਾਂਜੀ।
ਸਰ, ਗੱਲ ਕਰ ਰਹੇ ਸੀ, ਸਿਰਫ ਇਹਨਾਂ ਨੇ ਹੱਥ ਚੱਕਿਆ ਮਾਰਨਾ ਸ਼ੁਰੂ ਕਰ।
ਤੁਸੀਂ ਬੈਠੇ ਹੋ ਤੁਸੀਂ ਬੈਠੇ ਹੋ ਮੁਲਾਜ਼ਮ ਖੜੇ ਹੋ, ਤਾਂ ਅਸੀਂ ਚੁੱਪ ਕਰ ਗਏ
ਸਰ, ਕੀ ਨਾਮ ਆ ਤੇ ਇਹ ਜਿਹੜਾ ਮਾਮਲਾ ਸੀ, ਕੀ ਹੋਇਆ?
ਮੇਰਾ ਨਾਮ ਹਤਿੰਦਰ ਐਸਆਈ ਆ ਤੇ ਮੈਂ ਲੰਘਦਾ ਜਾ ਰਹੇ ਹਾਂ, ਅਸੀਂ ਲੰਘਦਾ ਜਾ ਰਹੇ ਸਮਰਾਲਾ ਚੌਂਕ ਦੇ ਵਿੱਚ ਤੇ ਦੋ ਤਰ੍ਹਾਂ ਲੜਦੇ ਹੜੱਪ ਵਿੱਚ, ਇੱਕ ਨੂੰ ਛੱਡਿਆ, ਦੂਸਰੀ ਦੋਵੇਂ ਪਾਰਟੀਆਂ ਥ- ਚੌਂਕੀ ਜਾਣਗੀਆਂ, ਚੌਂਕੀ ਸ਼ਿੰਗਾਰ ਜਾਣਗੀਆਂ ਜੀ।
ਠੀਕ ਹੈ ਜੀ।
ਕੋਈ ਰਿਕਵਰੀ ਰਿਕਵਰੀ ਦਾ ਮੈਟਰ ਨਹੀਂ ਕੋਈ ਮੋਟਰਸਾਈਕਲ ਦਾ ਇਹਨਾਂ ਦਾ ਜੀ।
ਤੇ ਹੁਣ ਇਹ ਬੰਦੇ ਤੁਸੀਂ ਕਿੱਥੇ ਲੈ ਕੇ ਗਏ ਹੋ ਸਰ?
ਮੈਂ ਚੌਂਕੀ ਅਹ, ਆਪਣੇ ਸ਼ਿੰਗਾਰ ਸ਼ਿੰਗਾਰ ਚੌਂਕੀ ਡਿਵੀਜ਼ਨ ਨੰਬਰ 3 ਦੀ ਜੀ।
ਕਿਹੜੀ ਚੌਂਕ ਕਿਹੜੀ ਚੌਂਕ? ਠੀਕ ਹੈ ਜੀ, ਤੇ ਕੀ ਕਾਰਵਾਈ ਹੋ ਰਹੀ ਹੈ ਇਹਨਾਂ ਦੇ?
ਹੁਣ ਉੱਥੇ ਮੈਂ ਦੇ ਆ, ਹੌਲਦਾਰ ਧਰਮਪਾਲ ਹੈਗੇ ਬੈਠੇ ਹੋਗਾ, ਅੰਚਾਰ ਸਾਹਿਬ ਨਾਲ ਕਰਨਗੇ ਜੋ ਵੀ ਕਾਰਵਾਈ ਬਣਦੀ।
ਮਾਮਲਾ ਕੀ ਹੈ ਸਰ ਇਹ?
ਵੈਰੀਫਾਈ ਕਰਕੇ ਦੱਸ ਦੇ ਅਰੇ ਵੈਰੀਫਾਈ ਹੂੰ ਮੈਂ ਤੁਹਾਨੂੰ।
ਹਾਂਜੀ ਸਰ।
ਮੈਂ ਤਾਂ ਗੱਡੀ ਦੇ ਉੱਤੇ
ਚਲੋ ਇੱਧਰ ਭਾਜੀ।